ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ। ਜਦੋਂ ਆਪਣੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਏ ਤਾਂ ਆਪਾਂ ਨੂੰ ਆਪਣੇ ਤੇ ਆਉਣ ਵਾਲੇ ਕਸ਼ਟ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹ ਕਿਵੇਂ ਲੱਗਦਾ ਏ, ਉਹ ਤੁਹਾਨੂੰ ਇਸ ਵੀਡੀਓ ਤੋਂ ਪਤਾ ਚੱਲ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜਦੋਂ ਆਪਾਂ ਸ਼ਹੀਦ ਸਿੰਘ ਫੌਜਾਂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਕੋਈ ਵੀ ਸੱਚੇ ਦਿਲੋਂ ਅਰਦਾਸ ਬੇਨਤੀ ਲਾ ਦਿੰਦੇ ਹਾਂ ਤਾਂ ਸਾਧ ਸੰਗਤ ਜੀ, ਜਦੋਂ ਉਹਨਾਂ ਦੀ ਕਿਰਪਾ ਆਪਣੇ ਤੇ ਹੋ ਜਾਂਦੀ ਏ ਤਾਂ ਆਪਣੇ ਤੇ ਆਉਣ ਵਾਲਾ ਹਰ ਕਸ਼ਟ ਉਹ ਆਪ ਆਪਦੇ ਤੱਕ ਰੱਖਦੇ ਨੇ, ਆਪ ਨੂੰ ਕੋਈ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਆਪਣੀ ਜ਼ਿੰਦਗੀ ਵਿੱਚ ਸੁੱਖ ਤੇ ਖੁਸ਼ੀਆਂ ਨਾਲ ਭਰ ਦਿੰਦੇ ਹਨ ਤੇ ਆਪਣੀ ਜ਼ਿੰਦਗੀ ਵਿੱਚੋਂ ਜਿਹੜੇ ਦੁੱਖ ਹੁੰਦੇ ਹਨ, ਤਕਲੀਫਾਂ ਹੁੰਦੀਆਂ ਹਨ, ਉਹ ਸਾਰੀਆਂ ਕੱਢ ਦਿੰਦੇ ਹਨ। ਸਾਧ ਸੰਗਤ ਜੀ ਸਾਧ ਸੰਗਤ ਜੀ, ਇੱਕ ਪਰਿਵਾਰ ਹੈ ਜੋ ਕਿ ਅੰਮ੍ਰਿਤਸਰ ਦਾ ਵਸਨੀਕ ਹੈ ਤੇ ਉਹਨਾਂ ਦਾ ਆਪਦਾ ਕਾਰੋਬਾਰ ਹੈ ਟਰੈਵਲਿੰਗ ਦਾ। ਸਾਧ ਸੰਗਤ ਜੀ, ਉਹ ਸਾਰਾ ਪਰਿਵਾਰ ਸ਼ਹੀਦਾਂ ਸਾਹਿਬ ਬਹੁਤ ਜਾਂਦੇ ਹਨ ਤੇ ਉੱਥੇ ਮੱਥਾ ਵੀ ਟੇਕਣ ਜਾਂਦੇ ਸਨ ਤੇ ਉੱਥੇ ਉਹਨਾਂ ਦੀ ਬੇਟੀ ਹੈ ਜੋ ਉਹ ਚੁਪਹਿਰਾ ਸਾਹਿਬ ਵੀ ਕੱਟਦੀ ਸੀ ਆਏ ਐਤਵਾਰ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਉਸ ਬੇਟੀ ਦੇ ਮਾਂ-ਬਾਪ ਤੇ ਇੱਕ ਛੋਟਾ ਭਰਾ ਤੇ ਇਹ ਇੱਕੋ ਆਪ ਰਹਿੰਦੇ ਸਨ। ਸਾਧ ਸੰਗਤ ਜੀ, ਜਿਹੜੇ ਉਹਨਾਂ ਦੇ ਪਿਤਾ ਜੀ ਸਨ ਉਹ ਟਰੈਵਲਿੰਗ ਦਾ ਕੰਮ ਕਰਦੇ ਹੋਣ ਕਰਕੇ ਅਕਸਰ ਘਰ ਤੋਂ ਬਾਹਰ ਰਹਿੰਦੇ ਸਨ ਤੇ ਭਰਾ ਅਜੇ ਛੋਟਾ ਸੀ ਤੇ ਮਾਂ ਘਰ ਦਾ ਕੰਮਕਾਰ ਕਰਦੇ ਸਨ ਤੇ ਉਹ ਲੜਕੀ ਪੜ੍ਹਾਈ ਕਰਦੀ ਸੀ। ਪਰ ਸਾਧ ਸੰਗਤ ਜੀ, ਉਸ ਦੀ ਬਾਬਾ ਦੀਪ ਸਿੰਘ ਜੀ ਤੇ ਇੰਨੀ ਸ਼ਰਧਾ ਸੀ ਕਿ ਉਹ ਸੰਡੇ ਦੇ ਆਏ ਸੰਡੇ ਹੀ ਉੱਥੇ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣ ਜਾਂਦੀ ਸੀ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਉਹ ਜਦੋਂ ਵੀ ਚੁਪਹਿਰਾ ਸਾਹਿਬ, ਉਹ ਕਹਿੰਦੇ ਮੈਂ ਕੱਟਣ ਜਾਂਦੀ ਹੁੰਦੀ ਸੀ ਨਾ, ਤਾਂ ਜਦੋਂ ਹੀ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਹੁੰਦੀ ਸੀ, ਉਸ ਸਮੇਂ ਤੇ ਮੈਂ ਆਪਦੇ ਮਾਂ-ਬਾਪ, ਆਪਦੇ ਭਰਾ ਤੇ ਆਪਣੇ ਸਾਰੇ ਪਰਿਵਾਰ ਦਾ ਧਿਆਨ ਵਿੱਚ ਰੱਖ ਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੀ ਸੀ ਕਿ ਸਾਨੂੰ ਦੁੱਖ ਤਕਲੀਫਾਂ ਤੋਂ ਬਚਾ ਕੇ ਰੱਖਣਾ ਤੇ ਸਾਡੇ ਸਾਰੇ ਕਾਰਜ ਸੰਪੂਰਨ ਕਰਨਾ। ਸਾਧ ਸੰਗਤ ਜੀ, ਉਹ ਲਗਾਤਾਰ ਇਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟਦੇ ਰਹੇ ਤੇ ਉਹਨਾਂ ਦਾ ਕਾਰੋਬਾਰ ਵੀ ਵਧੀਆ ਚੱਲ ਰਿਹਾ ਸੀ, ਪਰਿਵਾਰ ਵਿੱਚ ਵੀ ਬਿਲਕੁਲ ਤੰਦਰੁਸਤੀ ਸੀ।
ਸਾਧ ਸੰਗਤ ਜੀ, ਇੱਕ ਦਿਨ ਕੀ ਹੋਇਆ, ਉਹ ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਕੱਟ ਰਹੀ ਸੀ ਸ਼ਹੀਦਾਂ ਸਾਹਿਬ ਜਾ ਕੇ, ਬਟ ਵਾਰ-ਵਾਰ ਮੈਨੂੰ ਮੇਰੇ ਆਪ ਫਾਦਰ ਸਾਹਿਬ, ਮੇਰੇ ਪਿਤਾ ਜੀ ਦਾ ਖਿਆਲ ਆ ਰਿਹਾ ਸੀ, ਮੈਨੂੰ ਹੋਰ ਕੋਈ ਵੀ ਖਿਆਲ ਨਹੀਂ ਸੀ ਆ ਰਿਹਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲ ਵੀ ਬਹੁਤ, ਸ਼ਹੀਦਾਂ ਸਾਹਿਬ ਵੱਲ ਬਹੁਤ ਧਿਆਨ ਲਾਉਂਦੀ ਸੀ, ਪਰ ਮੇਰਾ ਧਿਆਨ ਉੱਧਰ ਜਾ ਨਹੀਂ ਸੀ ਰਿਹਾ। ਵਾਰ-ਵਾਰ ਮੈਨੂੰ ਇੱਕੋ ਹੀ ਖਿਆਲ ਆ ਰਿਹਾ ਸੀਗਾ ਆਪਣੇ ਪਿਤਾ ਜੀ ਦਾ। ਸਾਧ ਸੰਗਤ ਜੀ, ਉਹ ਬੇਟੀ ਨਹੀਂ ਸੀ ਜਾਣਦੀ ਕਿ ਉਸ ਨੂੰ ਇਹ ਖਿਆਲ ਕਿਉਂ ਆ ਰਿਹਾ। ਉਸ ਨੂੰ ਇਹ ਸਮਝ ਨਹੀਂ ਸੀ ਆ ਰਹੀ ਵੀ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਪਰ ਸਾਧ ਸੰਗਤ ਜੀ, ਉਹ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਸ਼ਾਰਾ ਸੀ ਕਿ ਉਹ ਦੱਸਣਾ ਚਾਹੁੰਦੇ ਸਨ ਕਿ ਤੁਹਾਡੇ ਪਿਤਾ ਜੀ ਤੇ ਅੱਜ ਕੋਈ ਕਸ਼ਟ ਹੈ, ਜੋ ਕਿ ਤੁਸੀਂ ਇੱਥੇ ਚੁਪਹਿਰਾ ਸਾਹਿਬ ਕੱਟ ਰਹੇ ਹੋ ਤਾਂ ਉਹਨਾਂ ਦਾ ਉਹ ਕਸ਼ਟ ਕੱਟਿਆ ਜਾਵੇਗਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਨੂੰ ਸਮਝ ਤਾਂ ਨਾ ਆਈ, ਪਰ ਮੈਂ ਵਾਰ-ਵਾਰ ਮੇਰਾ ਮਨ ਬੇਚੈਨ ਹੋ ਰਿਹਾ ਸੀ। ਮੈਂ ਚੁਪਹਿਰਾ ਸਾਹਿਬ ਕੱਟਦੀ ਰਹੀ ਤੇ ਅਰਦਾਸ ਬੇਨਤੀ ਲਾ ਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਮੈਂ ਘਰੇ ਆ ਗਈ। ਸਾਧ ਸੰਗਤ ਜੀ, ਉਹਨਾਂ ਦੇ ਪਿਤਾ ਜੀ ਜੋ ਕਿ ਟਰੈਵਲਿੰਗ ਦਾ ਕੰਮ ਕਰਦੇ ਸਨ, ਉਸ ਦਿਨ ਉਹ ਹਿਮਾਚਲ ਦੇ ਪਹਾੜਾਂ ਵਾਲੇ ਏਰੀਏ ਵਿੱਚ ਗਏ ਹੋਏ ਸਨ। ਸਾਧ ਸੰਗਤ ਜੀ, ਉੱਥੇ ਅਚਾਨਕ ਉਹਨਾਂ ਦੀ ਗੱਡੀ ਸਲਿੱਪ ਹੋ ਗਈ ਤੇ ਉਹਨਾਂ ਦੀ ਗੱਡੀ ਨੀਚੇ ਖਾਈ ਵਿੱਚ ਜਾ ਗਿਰੀ, ਜਿੱਥੋਂ ਕਿ ਬੰਦੇ ਦਾ ਬਚਣਾ ਬਿਲਕੁਲ ਹੀ ਨਾਮੁਮਕਿਨ ਸੀ। ਸਾਧ ਸੰਗਤ ਜੀ, ਪਰ ਕੀ ਹੋਇਆ ਕਿ ਉਹ ਗੱਡੀ ਜਦੋਂ ਗਈ ਤਾਂ ਲੋਕਾਂ ਨੇ ਦੇਖਿਆ, ਉਹਨਾਂ ਕਿਹਾ ਕਿ ਵਿੱਚ ਬੈਠੀਆਂ ਸਵਾਰੀਆਂ ਤਾਂ ਨਹੀਂ ਬਚ ਸਕਦੀਆਂ। ਸਾਧ ਸੰਗਤ ਜੀ, ਜਦੋਂ ਗੱਡੀ ਡਿੱਗੀ ਤਾਂ ਉੱਥੋਂ ਦੇ ਜੋ ਰਹਿਣ ਵਾਲੇ ਸੀ, ਉਹਨਾਂ ਦਾ ਨਿੱਤ ਦਾ ਕੰਮ ਹੁੰਦਾ ਏ, ਤਾਂ ਉਹਨਾਂ ਨੇ ਉੱਥੇ ਨੀਚੇ ਜਾ ਕੇ ਪਹਾੜਾਂ ਵਿੱਚ ਜਿੱਥੇ ਜਗ੍ਹਾ ਨੀਵੀਂ ਸੀ, ਉੱਥੇ ਜਾ ਕੇ ਦੇਖਿਆ ਕਿ ਗੱਡੀ ਵਿੱਚ ਜੋ ਸਵਾਰੀਆਂ ਸਨ ਉਹਨਾਂ ਦਾ ਕੀ ਬਣਿਆ, ਜੇਕਰ ਕੋਈ ਹੈ ਤਾਂ ਹਸਪੀਟਲ ਪਹੁੰਚਾ ਦਈਏ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਉਹ ਉੱਥੋਂ ਦੇ ਵਸਨੀਕ ਜਦੋਂ ਨੀਚੇ ਤੱਕ ਗਏ, ਗੱਡੀ ਤੱਕ ਪਹੁੰਚੇ ਤਾਂ ਗੱਡੀ ਤਾਂ ਬਿਲਕੁਲ ਖਤਮ ਹੋ ਚੁੱਕੀ ਸੀ, ਪਰ ਉਹਨਾਂ ਦੇ ਜਿਹੜੇ ਪਿਤਾ ਜੀ ਸਨ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਸੀ ਹੋਇਆ, ਉਹਨਾਂ ਦੇ ਥੋੜ੍ਹੀਆਂ ਬਹੁਤੀਆਂ ਸੱਟਾਂ ਹੀ ਲੱਗੀਆਂ ਸਨ। ਉਹਨਾਂ ਦੇ ਪਿਤਾ ਜੀ ਨੇ ਜੋ ਵੀ ਉੱਥੋਂ ਦੇ ਵਸਨੀਕ ਉਹਨਾਂ ਦੀ ਮਦਦ ਕਰਨ ਲਈ ਆਏ, ਉਹਨਾਂ ਨੂੰ ਕਿਹਾ ਵੀ ਮੈਂ ਤਾਂ ਠੀਕ ਹਾਂ, ਮੈਨੂੰ ਹਸਪੀਟਲ ਵਿੱਚ ਪਹੁੰਚਾ ਦਿਓ। ਸਾਧ ਸੰਗਤ ਜੀ, ਉਹ ਆਪ ਸਭ ਦੱਸਦੇ ਕਿ ਉਹ ਆਪ ਸਭ ਹੈਰਾਨ ਰਹਿ ਗਏ ਕਿ ਇਹ ਕਿਵੇਂ ਹੋ ਸਕਦਾ ਹੈ, ਇੰਨੀ ਉੱਚੀ ਉਚਾਈ ਤੋਂ ਗੱਡੀ ਡਿੱਗੀ ਤੇ ਗੱਡੀ ਦੇ ਪੱਲੇ ਕੱਖ ਵੀ ਨਹੀਂ ਰਿਹਾ ਤੇ ਵਿੱਚ ਬੈਠੇ ਹੋਏ ਬੰਦੇ ਨੂੰ ਖਰੋਚ ਵੀ ਨਹੀਂ ਆਈ, ਮਾਮੂਲੀ ਜਿਹੀਆਂ ਸੱਟਾਂ ਨੇ। ਸਾਧ ਸੰਗਤ ਜੀ, ਉਹਨਾਂ ਨੇ ਉੱਥੋਂ ਦੇ ਹਸਪੀਟਲ ਵਿੱਚ ਪਹੁੰਚਾਇਆ ਤੇ ਉਹਨਾਂ ਦੇ ਬਾਂਹ ਤੇ ਹੀ ਸੱਟ ਲੱਗੀ ਸੀ।
ਤੇ ਉਹਨਾਂ ਦੇ ਪਿਤਾ ਜੀ ਉੱਥੋਂ ਹੌਸਪੀਟਲ 'ਚੋਂ ਦਵਾਈ ਲੈ ਕੇ ਉਸ ਤੋਂ ਬਾਅਦ ਜਦੋਂ ਉਹ ਠੀਕ ਹੋਏ ਤੇ ਉਹਨਾਂ ਨੇ ਘਰੇ ਕਾਲ ਕੀਤੀ ਕਿ ਅੱਜ ਇਹ ਸਭ ਕੁਝ ਮੇਰੇ ਨਾਲ ਹੋ ਗਿਆ, ਪਰ ਮੈਂ ਵਾਹਿਗੁਰੂ ਦਾ ਸ਼ੁਕਰ ਹੈ ਕਿ ਮੈਨੂੰ ਬਿਲਕੁਲ ਨੁਕਸਾਨ ਨਹੀਂ ਹੋਇਆ। ਆਪਣੀ ਗੱਡੀ ਤਾਂ ਬਿਲਕੁਲ ਖਰਾਬ ਹੋ ਗਈ, ਖਤਮ ਹੀ ਹੋ ਗਈ ਹੈ, ਪਰ ਮੇਰੀ ਜਾਨ ਬਚ ਗਈ ਹੈ, ਮੈਨੂੰ ਕੋਈ ਵੀ ਖਰੋਚ ਨਹੀਂ ਆਉਣ ਦਿੱਤੀ ਉਸ ਵਾਹਿਗੁਰੂ ਨੇ। ਤਾਂ ਸਾਧ ਸੰਗਤ ਜੀ, ਜਦੋਂ ਇਹ ਫੋਨ ਆਇਆ ਤਾਂ ਉਹਨਾਂ ਦੀ ਜੋ ਬੇਟੀ ਸੀ, ਜੋ ਚੁਪਹਿਰਾ ਸਾਹਿਬ ਕੱਟਣ ਜਾਂਦੀ ਸੀਗੀ ਐਤਵਾਰ, ਉਸ ਨੂੰ ਉਦੋਂ ਪਤਾ ਲੱਗਾ ਕਿ ਅੱਜ ਮੇਰੇ ਮਨ ਵਿੱਚ ਵਾਰ-ਵਾਰ ਮੇਰੇ ਪਿਤਾ ਜੀ ਦਾ ਖਿਆਲ ਕਿਉਂ ਆ ਰਿਹਾ ਸੀ ਚੁਪਹਿਰਾ ਸਾਹਿਬ ਕੱਟਦੇ ਸਮੇਂ। ਉਹਨਾਂ ਨੇ ਉਦੋਂ ਉਹਨਾਂ ਦੇ ਮੂੰਹ 'ਚੋਂ ਸਭ ਦੇ ਸਾਰੇ ਪਰਿਵਾਰ ਦੇ ਇੱਕੋ ਹੀ ਸ਼ਬਦ ਨਿਕਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਧੰਨ ਹੋ, ਤੁਸੀਂ ਸਾਡੇ 'ਤੇ ਕਿਰਪਾ ਕੀਤੀ ਤੇ ਸਾਡਾ ਜਾਨੀ ਮਾਲ ਨੁਕਸਾਨ ਤੋਂ ਸਾਨੂੰ ਬਚਾ ਲਿਆ। ਤੇ ਉਸ ਬੇਟੀ ਨੇ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਅੱਜ ਮੇਰੇ ਪਿਤਾ ਜੀ ਨੂੰ ਜ਼ਿੰਦਗੀ ਬਖਸ਼ੀ ਏ ਤੇ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਮੈਨੂੰ ਇਸ਼ਾਰਾ ਦੇ ਰਹੇ ਸੀ ਕਿ ਅੱਜ ਤੁਹਾਡੇ ਪਿਤਾ ਜੀ 'ਤੇ ਕੋਈ ਇਹ ਕਸ਼ਟ ਹੈ ਜੋ ਤੁਹਾਡੇ ਪਾਠ ਬਾਣੀ ਤੇ ਸਿਮਰਨ ਨਾਲ ਕੱਟਿਆ ਜਾਏਗਾ। ਸੋ ਸਾਧ ਸੰਗਤ ਜੀ, ਉਹਨਾਂ ਦੀ ਬੇਟੀ ਦੇ ਚੁਪਹਿਰਾ ਸਾਹਿਬ ਕੱਟਦੇ ਹੋਣ ਕਰਕੇ ਉਹਨਾਂ 'ਤੇ ਆਇਆ ਇੰਨਾ ਵੱਡਾ ਕਸ਼ਟ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਮਾਮੂਲੀ ਕਸ਼ਟ ਸਮਝ ਕੇ ਕੱਟ ਦਿੱਤਾ। ਸਾਧ ਸੰਗਤ ਜੀ, ਉਹ ਪਰਮਾਤਮਾ ਜਦੋਂ ਰੱਖਣ 'ਤੇ ਆ ਜਾਵੇ ਤਾਂ ਉਹ ਸੂਲੀ ਨੂੰ ਸੂਲ ਬਣਾ ਕੇ ਕੱਟ ਦਿੰਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਨੂੰ ਕਦੇ ਵੀ ਨਾਰਾਜ਼ ਨਹੀਂ ਕਰਦੇ। ਸ਼ਹੀਦ ਸਿੰਘ ਆਪਣੇ ਬੱਚਿਆਂ 'ਤੇ ਪੂਰੀ ਕਿਰਪਾ ਰੱਖਦੇ ਹਨ। ਉਹ ਆਪਣੇ ਬੱਚਿਆਂ 'ਤੇ ਆਉਣ ਵਾਲੇ ਹਰ ਕਸ਼ਟ, ਹਰ ਦੁੱਖ, ਹਰ ਤਕਲੀਫ ਨੂੰ ਆਪਣੇ 'ਤੇ ਲੈ ਜਾਂਦੇ ਹਨ ਤੇ ਬੱਚਿਆਂ ਨੂੰ ਖੁਸ਼ੀਆਂ ਦਿੰਦੇ ਹਨ। ਸਾਧ ਸੰਗਤ ਜੀ, ਉਹਨਾਂ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਪਾਠ ਸਿਮਰਨ ਜ਼ਰੂਰ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇ ਇਹੋ ਜਿਹੇ ਸਮੇਂ ਵਿੱਚ ਇੱਕ ਗੁਰਬਾਣੀ ਹੈ ਜੋ ਆਪਾਂ ਨੂੰ ਬਚਾ ਸਕਦੀ ਏ। ਸਾਧ ਸੰਗਤ ਜੀ, ਗੁਰਬਾਣੀ ਦਾ ਨਾਮ ਜਪਿਆ ਕਰੋ ਤਾਂ ਜੋ ਆਪਾਂ ਇਸ ਗਲਤ ਜ਼ਮਾਨੇ ਦੇ ਵਿੱਚ ਆਪਣੇ ਪਰਿਵਾਰ ਨੂੰ ਦੁੱਖਾਂ, ਤਕਲੀਫਾਂ ਤੇ ਕਸ਼ਟਾਂ ਤੋਂ ਬਚਾ ਸਕੀਏ, ਘੱਟ ਕਰ ਸਕੀਏ, ਕਿਉਂਕਿ ਹਾਂ ਇਸ ਜ਼ਿੰਦਗੀ ਦੇ ਵਿੱਚ, ਇਸ ਜ਼ਮਾਨੇ ਦੇ ਵਿੱਚ ਹਰ ਘਰ ਵਿੱਚ ਦੁੱਖ ਤਕਲੀਫਾਂ ਨਾਲ ਭਰਿਆ ਹੋਇਆ ਏ, ਹਰ ਪਾਸਿਓਂ ਕਸ਼ਟ ਦਿਖ ਰਹੇ ਹਨ। ਸਾਧ ਸੰਗਤ ਜੀ, ਉਹੀ ਬਚੇ ਹਨ ਜੋ ਉਸ ਪਰਮਾਤਮਾ ਦਾ ਸਿਮਰਨ ਕਰਦੇ ਹਨ, ਕਿਉਂਕਿ ਉਹ ਪਰਮਾਤਮਾ ਦੀ ਕਿਰਪਾ ਹੁੰਦੀ ਉਹਨਾਂ 'ਤੇ, ਉਹ ਉਹਨਾਂ ਨੂੰ ਔਖੇ ਸਮੇਂ ਵਿੱਚ ਨਹੀਂ ਸਾਥ ਛੱਡਦੇ ਤੇ ਉਹਨਾਂ ਦਾ ਦੁੱਖ ਤਕਲੀਫ ਜਾਂ ਤਾਂ ਆਉਣ ਹੀ ਨਹੀਂ ਦਿੰਦੇ ਤੇ ਜਾਂ ਬਹੁਤ ਹੀ ਘੱਟ ਕਰਕੇ ਉਹਨਾਂ 'ਤੇ ਪੈਣ ਦਿੰਦੇ ਹਨ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਤੇ ਵੀਡੀਓ ਨੂੰ share, like, share, comment box ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।